ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੋ ਗਿਆ ਸ਼ਾਮ ਦੇ ਛੇ ਵੱਜਣ ਵਾਲੇ ਨੇ ਤੇ ਹੁਣ ਆਪਾਂ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ, ਕਿਉਂਕਿ ਅੱਜ ਆਪਾਂ ਗਏ ਸੀਗੇ ਸ਼ਹਿਰ, ਆਪਾਂ ਕੱਪੜੇ ਸੀਗੇ ਜਿਹੜੇ ਆਪਾਂ ਹੋਰ ਲੈ ਕੇ ਆਉਣੇ ਸੀਗੇ। ਆਪਾਂ ਇਹਨਾਂ ਦਾ ਅਲੱਗ ਇੱਕ ਵਲੌਗ ਬਣਾ ਕੇ ਸ਼ਾਇਦ ਆਹ ਵਲੌਗ ਆਉਣ ਤੋਂ ਪਹਿਲਾਂ ਜਿਹੜਾ ਆਪਾਂ ਇਹਨਾਂ ਦਾ ਜਿਹੜਾ ਵਲੌਗ ਅਪਲੋਡ ਕਰ ਦਾਂਗੇ। ਤੇ ਵੈਸੇ ਤਾਂ ਮੈਂ ਪਿਕਸ ਵਗੈਰਾ ਪਾਤੀਆਂ, ਜੇਕਰ ਸੇਲ ਹੋ ਗਏ ਤਾਂ ਕੀ ਕਹਿਣਾ, ਜੇਕਰ ਕੁਛ ਬਚੇ ਤਾਂ ਆਪਾਂ ਇਹਨਾਂ ਦਾ ਐਕਸਟਰਾ ਜਿਹੜਾ ਵਲੌਗ ਬਣਾ ਕੇ ਜਿਹੜਾ ਆਪਾਂ ਅਪਲੋਡ ਕਰਾਂਗੇ। ਤੇ ਇੱਕ ਆਪਣਾ ਆਹ ਵਾਲਾ ਸੂਟ ਸੀਗਾ ਜਿਹੜਾ ਮੈਂ ਕਿਸ ਕਿੱਦੇ ਦੀ ਰੱਖਿਆ ਹੋਇਆ ਸੀਗਾ। ਇਹ ਵਾਲਾ ਸੂਟ ਵੀ ਜਿਹੜੀ ਆਪਾਂ ਉਦੋਂ ਲੈਸ ਲੈ ਕੇ ਆਏ ਸੀ, ਇਦਾਂ ਦੀ ਜਿਹੜੀ ਲੈਸ ਲਾ ਕੇ ਔਰਗੈਂਜਾ ਵਾਲੀ ਤੇ ਸਟਿਚ ਹੂੰ ਸਟਿਚ ਕਰਵਾ ਲਿਆ ਤੇ ਇਹਦੇ ਨਾਲ ਆਪਾਂ ਬਣਾਇਆ ਗਿਆ ਪਲਾਜੋ।
ਚਾਹ ਔਰਗੈਂਜਾ ਦੀ ਵੱਜਦੀ ਹੈ।
ਬਟ ਫੋਨ ਦੇ ਵਿੱਚ ਇਹਦਾ ਕਲਰ ਸਹੀ ਨਹੀਂ ਆ ਰਿਹਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹ ਵਾਲੇ ਸੂਟ ਦਾ। ਇਹਦੇ ਵਾਸਤੇ ਦੁਪੱਟਾ ਰਹਿ ਗਿਆ ਡਾਈ ਕਰਾਉਣ ਵਾਲਾ।
ਨਹੀਂ ਤੇ ਉਹ ਅੱਗੇ ਘੁੱਗੀਆਂ ਜਿਹੀਆਂ ਵਾਲਾ ਨਹੀਂ ਮਿਲਿਆ ਫਿਰ ਹੈ ਹੁਣ ਦੁਬਾਰੇ ਜਿਵੇਂ ਜਿਵੇਂ ਘੁੱਗੀਆਂ ਜਿਹੀਆਂ ਵਾਲੇ ਸੀ ਉਹ।
ਕਿਹੜਾ? ਉਹ ਪ੍ਰਿੰਟ ਨਹੀਂ ਮਿਲਿਆ ਹੈਗਾ ਗਾ।
ਉਹ ਪ੍ਰਿੰਟ ਨਹੀਂ ਮਿਲਿਆ ਹਨਾ।
ਦੁਬਾਰੇ ਉਹ ਚੀਜ਼ ਮਿਲਦੀ ਨਹੀਂ। ਉਹ ਵਾਲੇ ਸੂਟ ਆ ਜਿਹੜੇ ਭੈਣ ਨੇ ਮੰਗਵਾਏ ਸੀਗੇ, ਆਹ ਵਾਲੇ ਸੂਟ ਆ ਜਿਹੜੇ ਭੈਣ ਨੇ ਮੰਗਵਾਏ ਹੋਏ ਸੀਗੇ ਤੇ ਇਹ ਵਾਰੀ ਆਪਾਂ ਉਹਨਾਂ ਨੂੰ ਪਾਰਸਲ ਕਰ ਦਾਂਗੇ।
ਆਹ ਉਹਨੂੰ ਗੁਰਪ੍ਰੀਤ ਤੇ ਸੈਂਡ ਕਰ ਦੇ ਵੀ ਹੁਣ ਅਸੀਂ ਆਹ ਲਿਆਂਦੇ ਫਿਰ।
ਉਹਨਾਂ ਨੇ ਕਹਿ ਰੱਖਿਆ ਸੀ ਉਹਨਾਂ ਤੋਂ ਪੁੱਛ ਕੇ। ਹਾਂ, ਇਹ ਹੈਗੇ ਕਰੀਮ ਸਲਵਾਰ ਨਾਲ। ਪਹਿਲਾਂ ਵੀ ਆਪਣੇ ਗਏ ਆ ਸੂਟ, ਹੁਣ ਫੇਰ ਆਪਾਂ ਨੇ ਇਹਦਾ ਹੀ ਆਰਡਰ ਆਇਆ ਸੀ ਤੇ ਇਹ ਸੂਟ ਵੀ ਆਪਣੇ ਚਲੇ ਜਾਣਗੇ। ਹੈਂ, ਦਿਖਾਈ ਲਿਪਸਟਿਕ।
ਕਿੰਨੇ ਸੋਹਣੇ ਕਲਰ ਪਏ ਆ।
ਸੋਹਣਾ ਜਿਹਾ ਸ਼ੇਡ ਆ ਵੀ ਟੌਪਸ ਹੀ ਨੇ ਗਗਨ।
ਹੁਣ ਪੁੱਛ ਕੇ ਦੇਖੀ ਕਿਹੜਾ ਸੀਗਾ ਮੈਟ ਪਰ।
ਤੂੰ ਆ ਦੇਖ ਲੈ ਜਿਹੜਾ ਸੋਹਣੀ ਜਿਹੀ ਹੈ। ਆ ਟੌਪਸ ਦੇਖੀ।
ਏਅਰਿੰਗਸ ਕੱਢ ਲੈ ਪਹਿਲਾਂ, ਏਅਰਿੰਗਸ ਕੱਢ। ਆ ਚੀਜ਼ ਸੋਹਣੀ ਹੈ ਨਾ ਪਾਰਟ ਵਿਆਹ ਸ਼ਾਦੀ ਦੇ ਵਿੱਚ।
ਹੂੰ, ਵਿਆਹ ਸ਼ਾਦੀ ਦੇ ਲਈ।
ਆ ਦੂਜੀ ਨਾਲੋਂ, ਕਲਰਫੁਲ ਨਾਲੋਂ।
ਲਮਕਣ ਜੇ।
ਹਾਂ, ਨਹੀਂ, ਰਿੰਗਸ ਹੈ ਤਾਂ। ਓਹੋ, ਰਿੰਗਸ ਹੈ।
ਹਾਂ,
ਔਰ ਰਿੰਗ ਕਿੰਨੀ ਸੋਹਣੀ ਹੈ।
ਲਿਪਸਟਿਕ ਦੇਖ ਖੜਿਆ।
ਪਹਿਲਾਂ ਏਅਰਿੰਗਸ ਕੱਢ ਦੋ। ਕਿੱਥੇ ਗੁੜੀਆ ਹੈ? ਗੁੜੀਆ, ਆ ਏਅਰਿੰਗਸ।
ਲਓ ਜੀ, ਟਾਈਮ ਹੋ ਗਿਆ ਸੱਤ ਦਾ, ਸੱਤ ਸਾਢੇ ਸੱਤ ਦਾ। ਮੈਂ ਆਪਦੇ ਕੰਮ ਕਾਰ ਨਿਬੇੜ ਲਿਆ। ਅੱਜ ਮੈਂ ਬਲੌਗ ਦੀ ਸਟਾਰਟਿੰਗ ਨਹੀਂ ਕੀਤੀ ਕਿਉਂਕਿ ਹੁਣ ਜਦੋਂ ਆਪਾਂ ਘਰੋਂ ਘਰੇ ਲੇਟ ਆਏ, ਫਿਰ ਕੰਮਾਂ ਕਾਰਾਂ ਦੇ ਕਰਕੇ ਕੰਮ ਕਾਰ ਕਰਨ ਲੱਗੇ, ਟਾਈਮ ਹੈ ਨਹੀਂ ਸੀਗਾ ਮੇਰੇ ਕੋਲੇ। ਫਿਰ ਜਦੋਂ ਸੂਟ ਲੈ ਕੇ ਆਉਣਾ, ਸੂਟਾਂ ਦੀਆਂ ਪਿਕਸ ਵਗੈਰਾ ਪਾਉਂਦੇ, ਫਿਰ ਭੈਣਾਂ ਦੇ ਨਾਲ ਦੀ ਨਾਲ ਮੈਸੇਜ ਆਉਣ ਲੱਗ ਜਾਂਦੇ ਨਾ, ਤਾਂ ਕਰਕੇ ਮੈਂ ਬਿਜੀ ਹੋ ਗਈ ਸੀਗੀ। ਤੇ ਹੁਣ ਇਹਨਾਂ ਦੇ ਤਾਂ ਕਣਕ ਵਗੈਰਾ ਤੇ ਤੂੜੀ ਕੱਢਣ ਤੋਂ ਬਾਅਦ, ਕਣਕ ਕੱਢਣ ਤੋਂ ਤੇ ਤੂੜੀ ਬਣਾਉਣ ਤੋਂ ਬਾਅਦ ਜਿਹੜੇ ਇਹਨਾਂ ਦੇ ਫਿਰ ਵਾਹ ਵਹਾਈ ਦੇ ਜਿਹੜੇ ਕੰਮ ਕਾਰ ਚੱਲ ਪੈਂਦੇ ਆ, ਤੇ ਤਾਂ ਕਰਕੇ ਹੁਣ ਮੈਂ ਪਸ਼ੂ ਵਗੈਰਾ ਤਾਂ ਟਾਲਤੇ ਸੀ, ਹੁਣ ਪਾਉਣ ਲੱਗੀ ਆ ਪੱਠੇ। ਸਮਰੀਤ ਆ ਜਾ ਪੁੱਤ, ਆ ਜਾ। ਤੇ ਹੁਣ ਮੈਂ ਪੱਠੇ ਪਾਵਾਂ। ਇਹ ਤਾਂ ਫੇਰ ਨਾਲ ਦੀ ਨਾਲ ਹੁਣ ਚੱਲੇ ਖੇਤ।
ਲਾਈਟ ਗਈ? ਹਾਏ, ਚੱਲ ਭਾਈ, ਫਿਰ ਮੈਂ ਅੱਜ ਜਿੰਨਾ ਕੁ ਮੈਥੋਂ ਬਲੌਗ ਹੈ ਜਿਹੜਾ ਸ਼ਾਇਦ ਛੋਟਾ ਹੀ ਛੋਟਾ ਹੀ ਬਣੇਗਾ, ਤੇ ਫਿਰ ਮੈਂ ਹੁਣ ਮੈਂ ਪੱਠੇ ਪਾਵਾਂ, ਚੱਪਲ ਵਗੈਰਾ ਸਾਂਭੀਏ। ਅੱਜ ਮੇਰੇ ਸੂਟਾਂ ਦੋਵੇਂ ਰਾਮ ਰੌਲਾ ਪਿਆ ਪਿਆ, ਕਿਉਂਕਿ ਮੇਰੇ ਕੋਲੇ ਸਾਂਭਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ ਗਾ। ਤੇ ਸਾਢੇ ਪੰਜ ਤਾਂ ਪੰਜ ਵਜੇ ਤੱਕ ਘਰੇ ਹੀ ਆਏ ਸੀਗੇ, ਤੇ ਮੁੜ ਕੇ ਫਿਰ ਪਤਾ ਹੀ ਹੈ ਸ਼ਾਮ ਨੂੰ ਹਨਾ ਕੰਮ ਕਾਰ ਕਿੰਨੇ ਜ਼ਿਆਦਾ ਹੁੰਦੇ ਨੇ। ਪੱਠੇ ਪਾਈਏ ਭਾਈ, ਉਹ ਤਾਂ ਫੇਰ ਖੇਤ ਚਲੇ ਗਏ ਤੇ ਖੇਤੋਂ ਆਉਣਗੇ ਹੁਣ ਲੇਟ। ਤੇ ਫਿਰ ਹੁਣ ਤਾਂ ਪਹਿਲਾਂ ਕਣਕ ਤੋਂ ਪਹਿਲਾਂ ਵੀ ਜ਼ਿੰਮੇਵਾਰੀਆਂ ਸੀ, ਹੁਣ ਵਾਹ ਵਹਾਈ ਦਾ ਚੱਲ ਪੂਗਾ ਸਾਡੇ ਤੇ, ਖਾਸ ਕਰਕੇ ਥੋੜ੍ਹਾ ਜਿਹਾ ਪਹਿਲਾਂ ਹੀ ਐਡਵਾਂਸ 'ਚ ਚੱਲ ਪੈਂਦਾ ਹੁੰਦਾ ਕੰਮ। ਚੱਲ ਫਿਰ ਬਈ, ਕੰਮ ਤਾਂ ਕਰਨਾ ਹੀ ਹੈ। ਬੀਬੀ, ਮੇਰੀ ਚੱਪਲ ਕਿੱਧਰ ਗਈ?
ਹਾਂ, ਮੈਨੂੰ ਕੀ ਪਤਾ ਪਾਈਆਂ ਤੇਰੇ ਸੀ ਕਿ ਮੇਰੇ ਸੀ?
ਆਹ ਕਾਹਤੋਂ ਕਰਦੀ ਆਂ, ਦੱਸ ਦੇ ਫਿਰ, ਮੈਨੂੰ ਵੀ ਦੇ ਦੇ ਕੋਈ ਚੱਪਲ।
ਉਹ ਲੈ ਗਈ ਵੱਡੀ ਪਾ ਕੇ। ਮੈਂ ਕਿਹਾ ਮੇਰੇ ਤਾਂ ਜੋੜੇ ਐ, ਜੋੜੇ ਠੱਪ ਠੱਪ ਕਰਨਗੇ।
ਹੂੰ
ਅੱਜ ਤਾਂ ਬੀਬੀ ਨੇ ਪਈਆਂ ਹੋਣਗੀਆਂ ਲਾਈਆਂ, ਉਹ ਪਤਲੀਆਂ ਜਿਹੀਆਂ ਉਹ ਅੰਦਰ ਰਸੋਈ ਕੋਲ ਤੇ ਬੀਬੀ ਨੇ ਲਾਈਆਂ ਹੋਣਗੀਆਂ।
ਹੂੰ
ਮੈਨੂੰ ਲੱਗੀਆਂ ਉਹਦੇ ਪਾਈਆਂ
ਬੀਬੀ ਦੇ ਤਾਂ ਆਪਦੀਆਂ ਪਾਂਗਾ, ਸਿਮਰੀਤ ਲੈ ਗਈ ਹੋਣੀ, ਸਮਰੀਤ ਦੇ ਅੰਦਰ ਲਾਂਗਾ ਪੰਗਾਂਗਾ, ਉਹ ਤਾਂ ਉਹ ਪਾ ਗਈ।
ਹਾਂ ਲੈ।
ਮੰਮੀ, ਮੈਨੂੰ ਹਾਂ ਚੱਪਲ ਦੇਈ।
ਹਾਂ, ਹੋਰ ਬਸ ਵਧੀਆ ਠੀਕ। ਬਾਕੀ।
ਲਓ, ਸ਼ੁਕਰ ਹੈ ਲਾਈਟ ਆ ਗਈ, ਹੁਣ ਚਾਨਣ ਹੋਊਗਾ। ਮੈਂ ਤਾਂ ਦਾਣਾ ਵੀ ਨਹੀਂ ਪਿਆ ਤਾਂ ਗਾਲਾਂ ਦੇਣਗੇ ਇਦੋਂ ਪਹਿਲਾਂ ਕਿ ਆਪ ਹੀ ਟੋਕਰਾ ਚੱਕ ਲਾ ਹਨਾ।
ਫਿਰ
ਤੇ ਪਾ ਪਾ ਡਰ ਜਾ ਵੀ ਲੱਗੀ ਜਾਂਦਾ, ਹਨੇਰੀ ਜਿਹੀ ਚੱਲੀ ਜਾਂਦੀ ਹੈ, ਐਂ ਵੀ ਨਹੀਂ ਪਤਾ ਕਿਤੇ ਰਾਤ ਨੂੰ ਬੱਦਲ ਬੁੱਦਲ ਆ ਜਾਏ, ਸਾਰਾ ਕੀਤਾ ਕਰਾਇਆ ਕੰਮ ਐਵੇਂ ਜਾਵੇ। ਫਿਰ ਐਂ ਹੁੰਦਾ ਤੜਕੇ ਨਾ ਇੱਥੇ ਹੱਥ ਜੇ ਮਾਰਨ ਵਿੱਚ ਜੀ ਨਹੀਂ ਕਰਦਾ, ਤੇ ਲੇਟੀ ਲੂਟੀ ਸਾਰਾ ਕੁਛ ਇਸ ਵੇਲੇ ਕੱਢ ਕੇ ਰੱਖ ਦਿੰਦੇ, ਨਾਲੇ ਖਲ ਖਰਾਕਾਂ ਜਿਹੜੀਆਂ ਤੜਕੇ ਪਾਉਣੀਆਂ ਹੁੰਦੀਆਂ। ਖਲ ਕਿੱਥੇ ਐ? ਖਰਾਕਾਂ ਕੱਢ, ਆਹ ਲੇਟੀ ਕੱਢਤੀ, ਹੁਣ ਕੱਢ ਕੇ ਖਰਾਕਾਂ। ਅੱਗੇ ਤਾਂ ਤੇਰੇ ਡੈਡੀ ਦੀ ਜ਼ਿੰਮੇਵਾਰੀ ਹੁੰਦੀ ਹੈ ਇਹ ਸਾਰੀ ਚੱਕ ਦੇ।
ਤੜਕੇ ਚੱਕੇ ਬੱਠਲ ਤੇ ਹੁਣ ਪਸ਼ੂਆਂ ਨੂੰ ਪਾ
ਯਾਰ ਮੱਛਰ ਨਾ ਯਾਰ।
ਹੂੰ।
ਮੱਛਰ ਲੜ ਜਾਂਦਾ।
ਇੱਕ ਮਿੰਟ ਚ ਮੱਛਰ ਵੀ ਲੜਨ ਲੱਗ ਗਿਆ। ਮੈਂ ਕਿਹੜੇ ਵੇਲੇ ਨੂੰ ਸੱਚੀ ਮੇਰੇ ਤਾਂ ਲੜਿਆ ਨਹੀਂ ਹੈ।
ਹਮ ਮੱਛਰ।
ਚੱਲ ਭੁੱਖ ਲੱਗੀ ਪਈ ਹੈ, ਰੋਟੀ ਦੀ ਇੰਨੀ ਜ਼ਿਆਦਾ ਕੁਛ ਨਹੀਂ ਖਾਧਾ ਪੀਤਾ, ਦੁਪਹਿਰ ਦੀ ਰੋਟੀ ਖਾਧੀ ਆ। ਤੂੰ ਰੈਸਟ ਕੀਤੀ ਸਾਰਾ ਦਿਨ?
ਹਾਂਜੀ ਮੰਮਾ ਘਰੇ ਰਿਹਾ।
ਅੱਜ ਇਹਨੂੰ ਛੁੱਟੀ ਮਰਵਾਈ ਸੀ ਤੇ ਹੁਣ ਇਹਦੀ ਵਾਰੀ ਆ ਗਈ, ਇਹਨੂੰ ਬੁਖਾਰ ਬੁਖੂਰ ਚੜ੍ਹ ਜਾਂਦਾ। ਨਵਰੀਤ ਅੰਦਰ।
ਫੋਨ ਦੇਖੀ ਜਾਂਦੀ ਆ।
ਚਲੋ ਚੱਲ ਗਏ, ਚੱਲ ਪੁੱਤ। ਨੇ
ਹਾਂ,
ਮੈਂ ਉਹਨੂੰ ਆਖਿਆ ਸੀ ਵੀ ਬਲੂ ਜਿਹਾ ਕਵਰ ਚੜਿਆ ਨਹੀਂ, ਬਲੂ ਜੀ ਆ ਗਈ। ਉਹ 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 ਆ, ਮੈਨੂੰ ਦਿੱਤਾ ਵਿਆ ਸੀ
ਤੂੰ ਤਾਂ
ਉਹਨੂੰ। ਬਸ ਮੈਨੂੰ ਦੱਸ।
ਬਲੂ ਨਹੀਂ, ਦੋ ਰੰਗੀ ਆ।
ਹਾਂ, ਬਲੂ ਜੀ ਸੀ।
ਬੰਦ ਕਰ। ਦੇਖਾ ਮੈਨੂੰ ਦਿਖਾ ਪੁੱਤ, ਸਾਡੀ ਕੁੜੀਆਂ ਨੂੰ ਤਾਂ ਪਤਾ ਨਹੀਂ ਸੱਚੀ ਕੀ ਹੋਇਆ। ਇੱਕ ਮਾੜੀ ਜੀ ਠੀਕ ਹੁੰਦੀ ਹੈ, ਦੂਜੀ ਉਹ ਡਿੱਗ ਪਈ।
ਓਏ ਆ ਕਿਤੇ ਚੁੱਭੀ।
ਹਾਫ ਗੋਲੀ ਉਹ ਲੈ ਲੈ ਬਸ।
ਪਾਣੀ ਲਿਆ।
ਮੂੰਹ ਦੇਖੋ ਕਿਵੇਂ ਹੋਇਆ ਪਿਆ ਵਿਚਾਰੀ ਦਾ। ਇਸ ਵੇਲੇ ਆ ਕੇ ਬੁਖਾਰ ਚੜ ਜਾਂਦਾ ਰੋਜ਼।
ਬਾਬਾ ਸਾਰਾ ਪਾਣੀ ਲੈ ਲਾ।
ਬਾਕੀ ਮੈਡੀਸਨ ਰੱਖਿਆ।
ਪੈ ਜਾ ਹੁਣ ਸਿੱਧੀ, ਚੰਗਾ।
ਲਓ ਜੀ, ਆਪਾਂ ਰੋਟੀ ਪਾਣੀ ਖਾ ਲਿਆ ਤੇ ਡੈਡੀ ਦੀ ਕੁੱਟ ਕੇ ਰੱਖਦੇ ਆ ਚੂਰੀ, ਰੱਖ ਦਾਂਗੇ ਚੁੱਲ੍ਹੇ ਦੇ ਉੱਪਰ, ਗਰਮ ਰਹੂਗੀ, ਆ ਕੇ ਖਾ ਲੈਣਗੇ ਆਪਦੀ ਰੋਟੀ।
ਗਮਜਾ ਮੰਡ ਕੇ ਐਂ ਕਰਕੇ ਜਦੋਂ ਖੰਘ ਆਉਂਦੀ ਹੋਵੇ।
ਅੱਜ ਬਣੀ ਆ, ਸਾਰਿਆਂ ਨੇ ਰੋਟੀ ਖਾ ਲਈ ਵੈਸੇ, ਹੁਣ ਬਣਾਉਣ ਲੱਗੇ ਆ ਘਿਓ ਤੋਰੀਆਂ। ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ। ਇਹ ਪਤਾ ਨਹੀਂ ਕਾਹਤੋਂ ਗਿਆ।
ਤੜਕਾ ਲੱਗ ਜਾਂਦਾ
ਇਹੀ ਮਤਲਬ ਹੋਊਗਾ ਵੀ ਜ਼ਿਆਦਾ ਘਿਓ ਦੇ ਵਿੱਚ ਤਾਂ ਕੋਈ ਵੀ ਚੀਜ਼ ਆ, ਜਦੋਂ ਆਪਾਂ ਬਣਾਉਣੇ ਆ ਤੇ ਘਿਓ ਵੱਧ ਪਾਵਾਂਗੇ ਜਾਂ ਤੇਲ ਵੱਧ ਪਾਵਾਂਗੇ, ਟੇਸਟੀ ਬਣੂਗੀ। ਤੇ ਕਿਸੇ ਮੇਰੇ ਵਰਗੀ ਨੇ ਵਿਚਾਰੀ ਨੇ ਕਹਿਤਾ ਹੋਣਾ ਵੀ ਇਹ ਤਾਂ ਮੈਂ ਬਣਾਈਆਂ ਬਾਹਲੀਆਂ ਸਵਾਦ, ਫਿਰ ਉਹਨੂੰ ਕਿਸੇ ਨੇ ਕਹਿਤਾ ਹੋਣਾ ਹਨਾ, ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ, ਵੀ ਆਪਦਾ ਨਾਂ ਕਰ ਲਿਆ। ਤੋਰੀਆਂ ਘਿਓ ਨਾਲ ਬਣਦੀਆਂ।
ਨਾ ਨਾ
ਫੜਾ ਲਓ।
ਹਾਂਜੀ, ਟਾਈਮ ਹੋ ਗਿਆ ਸਾਢੇ ਨੌ ਦਾ, ਰੋਟੀ ਵਗੈਰਾ ਆਪਾਂ ਖਾ ਲਈ ਤੇ ਹੁਣ ਮੈਂ ਕਹੂੰਗੀ ਸਾਰਾ ਦਿਨ ਕੱਪੜਿਆਂ 'ਚ ਹੀ ਉਲਝੀ ਤੁਰੀ ਫਿਰਦੀ ਰਹਿੰਦੀ। ਹੁਣ ਮੈਂ ਕੱਪੜੇ ਵਗੈਰਾ ਪ੍ਰੈਸ ਕਰਕੇ ਆਈ ਸੀ ਜਿਹੜੇ ਧੋਤੇ ਪਏ ਸੀ ਨਾ, ਕੱਲ੍ਹ ਨੂੰ ਹੋਰ ਧੋ ਦੇਣੇ, ਫੇਰ ਉਹੀ ਉਹਨਾਂ ਥਾਵਾਂ ਤੇ ਹੋਰ ਟੰਗੇ ਜਾਣੇ। ਬਸ ਆਹੀ ਹੈ ਜਿਹੜੇ ਕੰਮਕਾਰ ਆ ਜਿਹੜੇ ਆਪਣੇ ਚੱਲੀ ਜਾਣੇ ਨੇ। ਤੇ ਸਮ ਨਵਰੀਤ ਕੌਰ ਮੇਰੀ ਕਰਨ ਲੱਗੀ ਹੈ ਹੈਲਪ। ਆਪਾਂ ਸੂਟਾਂ ਦਾ ਐਕਸਟਰਾ ਜਿਹੜਾ ਬਲੌਗ ਬਣਾਉਣ ਲੱਗੇ ਆ, ਉਹ ਤੁਸੀਂ ਦੇਖ ਲਿਆ ਹੋਣਾਗਾ। ਤੇ ਇਹ ਤੋਂ ਬਾਅਦ ਆਪਾਂ ਬਲੌਗ ਨੂੰ ਕੰਟੀਨਿਊ ਕਰਾਂਗੇ। ਪਹਿਲਾਂ ਆਪਾਂ ਸੂਟਾਂ ਵਾਲਾ ਜਿਹੜਾ ਬਲੌਗ ਹੈ ਆਪਾਂ ਬਣਾ ਲਈਏ, ਠੀਕ ਹੈ। ਨਾਲੇ ਇਹਨਾਂ ਦੇ ਬੱਚਿਆਂ ਦੇ ਡੈਡੀ ਆ ਜਾਣਗੇ, ਖੇਤ ਗਏ ਹੋਏ ਆ ਡੈਡੀ ਇਹਨਾਂ ਦੇ, ਬਾਣ ਵਾਹੀ ਜਾਂਦੇ ਆ ਤੇ ਬੇਟ 'ਚ ਬੈਠੀਆਂ ਉਹਨਾਂ ਚਿਰ ਸੌਂਦੀਆਂ ਨੇ। ਲਓ ਜੀ, ਟਾਈਮ ਨਾ ਸਾਢੇ ਦਸ ਦਾ ਹੋ ਗਿਆ ਤੇ ਹਜੇ ਸੁੱਤੀਆਂ ਨਹੀਂ ਗੀਆਂ। ਖੇਤੋਂ ਆਏ ਆ ਤੇ ਭੱਜ ਕੇ ਮੂਹਰੇ ਜਾ ਕੇ ਗੇਟ ਖੋਲਣ ਗਈ ਆ, ਝੂਟੇ ਲੈਣਗਾ। ਐਂ ਪਤਾ ਵੀ ਕੱਲ ਨੂੰ ਸੰਡੇ ਆ, ਤਾਂ ਹੀ ਉਹ ਤੁਰੀਆਂ ਫਿਰਦੀਆਂ। ਆ ਜਾਓ ਭਾਈ। ਭੂਆ ਵਰਗਿਆਂ ਦੇ ਕਹਿਣਾ ਕਹਿੰਦੇ ਤੁਹਾਡੇ ਤਾਂ ਕੱਤਾ ਹੀ ਬਣਿਆ ਰਹਿੰਦਾ, ਤੱਤੀ ਤੱਤੀ ਹਵਾ ਆਉਂਦੀ ਬਾਹਰੋਂ।
ਹੂੰ।
ਹੁਣ ਨੀਂਦ ਸੌਖੀ ਆ ਜੂਗੀ ਹੈ?
ਹਾਂਜੀ। ਹਾਂਜੀ।
ਠੀਕ ਹੈ, ਆ ਜਾਓ ਫਿਰ।
ਹੁਣ ਆਊਗੀ ਨੀਂਦ, ਕੋਈ ਲੋੜ ਨਹੀਂ ਆਉਣੀ।
ਕੋਈ ਨਹੀਂ, ਮੈਂ ਨਹਾ ਕੇ ਆਉਣਾ ਕਰਾਂ ਹੁਣ।
ਹਾਂਜੀ,
ਹਾਂ ਹੋਗਾ ਚਾ।
ਹੂੰ।
ਕੱਤਾ ਬਣ ਗਿਆ ਆਪਣੇ, ਬਣ ਗਿਆ ਕੱਤਾ ਆਪਣੇ।
ਹੈ? ਕੱਤਾ?
ਹੂੰ, ਭੂਆ ਵਰਗੇ ਕਹਿੰਦੇ ਹੁੰਦੇ, ਕਹਿੰਦੇ ਸੋਚ ਬਲਾੜ ਵਾਲਿਆਂ ਦੇ ਤੇ
ਕੱਤਾ ਕੀ ਹੁੰਦਾ?
ਡੈਡੀ,
ਕਹਿੰਦੇ ਕੱਤਾ ਬਣਿਆ ਰਹਿੰਦਾ ਗਾ ਹਰ ਵਕਤ,
ਡੈਡੀ,
ਉਹ ਕੀ ਹੁੰਦਾ ਕੱਤਾ?
ਵੀ ਕੰਮਾਂ ਦਾ ਜ਼ੋਰ ਹਰ ਹਰ ਟਾਈਮ ਹੀ
ਅੱਛਾ।
ਡੈਡੀ, ਤੈਨੂੰ ਦਾਦੀ ਕਹਿੰਦੀ ਸੀ ਛੋਟੀ
ਰਹਿੰਦਾ।
ਹੂੰ।
ਵੀ ਜਦੋਂ ਮੇਰਾ ਪੁੱਤ ਹੋਊਗਾ ਮੈਂ ਵੀ ਉਦੋਂ ਹੀ ਸੌਂ।
ਅੱਛਾ, ਬਾਹਰ ਵੀ ਜਾ ਕੇ ਆਂਦਾ ਹੁਣ।
ਬੰਦ ਕਰ ਦੋ।
ਉਹ ਤਾਂ ਆਂਦਾ।
ਹਾਂਜੀ, ਕੱਲ੍ਹ ਦਾ ਬਲੌਗ ਹੈ ਜਿਹੜਾ ਸ਼ਾਮ ਦਾ ਸਟਾਰਟ ਕੀਤਾ ਹੋਇਆ ਤੇ ਸ਼ਾਮ ਨੂੰ ਬਸ ਜਦੋਂ ਇਹ ਤੋਂ ਬਾਅਦ ਰੋਟੀ ਵਗੈਰਾ ਫੜਾਉਣ ਤੋਂ ਬਾਅਦ ਨਾ ਮੈਂ ਫੋਨ ਬਲੌਗ ਦਾ ਜਿਹੜਾ ਐਂਡ ਕਰਨਾ ਭੁੱਲ ਗਈ, ਬਸ ਫੋਨ ਦਿੱਤਾ ਰੱਖ। ਤੇ ਅੱਜ ਮੇਰੇ ਫੋਨ ਯਾਦ ਆਇਆ ਜਦੋਂ ਮੈਂ ਨਿਊ ਬਲੌਗ ਸਟਾਰਟ ਕਰਨਾ ਸੀ, ਮੈਂ ਕਿਹਾ ਵੀ ਮੈਂ ਰਾਤ ਵਾਲੇ ਬਲੌਗ ਦਾ ਤਾਂ ਐਂਡ ਹੀ ਨਹੀਂ ਕੀਤਾ ਹੈਗਾ ਗਾ। ਤੇ ਬਾਕੀ thank you so ਮੱਚ ਹੈ ਨਾ, ਤੁਸੀਂ ਆਪਣੇ ਦੋਨਾਂ ਬਲੌਗਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਤੇ ਇੱਕ ਭੈਣਾਂ ਬੜੀਆਂ ਨੇ, ਸਾਰੀਆਂ ਭੈਣਾਂ ਨੇ ਜਾਣੀ ਕਿ ਉੱਥੋਂ ਪਤਾ ਲੱਗਦਾ ਪਿਆ ਨੂੰ ਵੀ ਬਲੌਗ ਹੈ ਜਿਹੜਾ ਫੁੱਲ ਵਾਚ ਕਰਦੇ ਹੋ। ਜਿੱਥੇ ਨਵਰੀਤ ਮੈਨੂੰ ਕਹਿ ਰਹੀ ਸੀ ਕਿ ਮੰਮਾ ਤੁਸੀਂ ਚਾਹ ਦੇ ਵਿੱਚ ਮਿੱਠਾ ਘੱਟ ਪਾਇਆ ਕਰੋ ਤੇਜ਼ਾਬ ਬਣ ਜਾਊਗਾ। ਸਾਰੀਆਂ ਭੈਣਾਂ ਨੇ ਇੱਕ ਮਿੰਟ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਹੈ ਨਾ, ਦੱਸਿਆ ਵੀ ਨਵਰੀਤ ਇੱਦਾਂ ਬੋਲ ਰਹੀ ਹੈ। ਫਿਰ ਉਹ ਤੋਂ ਐਵੇਂ ਜੇ ਬੜੀ ਖੁਸ਼ੀ ਜਿਹੀ ਹੁੰਦੀ ਹੈ ਨਾ ਵੀ ਤੁਸੀਂ ਫੁੱਲ ਬਲੌਗ ਨੂੰ ਜਿਹੜਾ ਫੁੱਲ ਵਾਚ ਕਰਦੇ ਹੋ। ਤੇ ਜਾਣੀ ਕਿ ਵਲੌਗ ਦੇ ਵਿੱਚੋਂ ਗੱਲ ਕੱਢ ਕੇ ਹਨਾ ਤੁਸੀਂ ਕਮੈਂਟ ਕੀਤਾ, ਤਾਂ ਸਾਰਿਆਂ ਤੋਂ ਬੈਸਟ ਜਿਹੜੀ ਇਹ ਗੱਲ ਲੱਗੀ। ਵੈਸੇ ਆਪਾਂ ਨਾਈਸ ਵਲੌਗ ਜਾਂ ਕੁਛ ਵੀ ਲਿਖ ਹੀ ਦਿੰਦੇ ਆ, ਬਟ ਇਹ ਚੀਜ਼ ਵਧੀਆ ਲੱਗੀ ਵੀ ਜਿਹੜੀ ਕੋਈ ਨਾ ਸਾਰੇ ਵਲੌਗ ਦੇ ਵਿੱਚੋਂ ਕੋਈ ਨਾ ਕੋਈ ਆਪਾਂ ਜਿਹੜੀ ਗੱਲ ਕੱਢ ਕੇ ਉਹ ਲਿਖਣੀ ਹੈਗੀ। ਤੇ thank you so ਮੱਚ ਸਾਰਿਆਂ ਦਾ ਹਨਾ। ਬਸ ਇੱਦਾਂ ਹੀ ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਰਹੋ, ਸਪੋਰਟ ਕਰੋ ਤੇ ਆਪਣੇ ਜਿਹੜੇ ਆਪਾਂ ਸਮਰ ਕਲੈਕਸ਼ਨ ਲੈ ਕੇ ਆਉਣਾ ਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿਓ ਹਨਾ, ਕਿਉਂਕਿ ਆਪਣਾ ਜਦੋਂ ਆਪਾਂ ਨਵਾਂ ਕੰਮ ਸਟਾਰਟ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਹੁੰਦੀ ਹੈ। ਤਾਂ ਪਲੀਜ਼ ਇੱਦਾਂ ਹੀ ਤੁਸੀਂ ਸਪੋਰਟ ਕਰਦੇ ਰਹੋ। ਉਸ ਪਰਮਾਤਮਾ ਦਾ ਵੀ ਬਹੁਤ ਬਹੁਤ ਧੰਨਵਾਦ ਹਨਾ। ਤੇ ਆਪਣਾ ਕੰਮ ਹੈ ਜਿਹੜਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਵਧੀਆ ਚੱਲ ਰਿਹਾ। ਬਸ ਆਪਾਂ ਕਹਿੰਦੇ ਹਾਂ ਹੌਲੀ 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 ਕੋਈ ਵੀ ਕੰਮ ਹੈ ਜਿਹੜਾ ਅੱਗੇ ਵੱਧਦਾ ਜਾਵੇ। ਤੇ ਸਭ ਤੋਂ ਪਹਿਲਾਂ ਆਪਣਾ ਕੰਮ ਹੁੰਦਾ ਵਲੌਗ ਬਣਾਉਣਾ ਤੇ ਅਪਲੋਡ ਕਰਨਾ ਹਨਾ, ਤੁਹਾਡਾ ਕੰਮ ਹੁੰਦਾ ਵਾਚ ਕਰਨਾ ਤੇ ਸਪੋਰਟ ਕਰਨਾ। ਬਹੁਤ ਜ਼ਿਆਦਾ ਬਹੁਤ ਸਾਰੇ ਭੈਣ ਭਰਾਵਾਂ ਦੀ ਸਪੋਰਟ ਹੈ। ਬਸ ਇੱਦਾਂ ਹੀ ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਚਲੋ ਜੀ, ਹੁਣ ਆਪਾਂ ਮਿਲਾਂਗੇ ਨੈਕਸਟ ਵਲੌਗ ਦੇ ਨਾਲ ਅਗਲੇ ਦਿਨ ਜਾ ਕੇ, ਜਿਹੜੀ ਮੈਂ ਵਲੌਗ ਦੀ ਜਿਹੜੀ ਮੈਂ ਐਂਡ ਕਰ ਰਹੀ ਹਾਂ। ਹਾਂਜੀ, ਤੇ ਇੱਕ ਕਲਿੱਪ ਮੇਰੇ ਕੋਲੇ ਹੋਰ ਪਈ ਸੀ, ਜਿਹੜੇ ਹੈਂਡ ਹਨਾ, ਜਾਣੀ ਕਿ ਇਹ ਹੈਂਡ ਵਰਕ ਵਾਲੇ ਜਿਹੜੇ ਆਪਣੇ ਸੂਈ ਤੇ ਧਾਗੇ ਦੇ ਨਾਲ ਜਿਹੜੀ ਹੋਣ ਵਾਲੀ ਜਿਹੜੀ ਹਨਾ ਵਰਕ ਚੱਲੀ ਹੈਗੀ, ਉਹਦੀ ਕਲਿੱਪ ਵੀ ਪਾਵਾਂਗੇ। ਉੱਦਾਂ ਦਾ ਵੀ ਜੇਕਰ ਤੁਸੀਂ ਕਿਸੇ ਨੇ ਸੂਟ ਰੈਡੀ ਕਰਵਾਉਣਾ ਤਾਂ ਜ਼ਰੂਰ ਤੁਸੀਂ ਆਰਡਰ ਦੇ ਸਕਦੇ ਹੋ। ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਆਪਣੇ ਉਹ ਤਿਆਰ ਹੋ ਰਹੇ ਨੇ। ਬਹੁਤ ਸਾਰੇ ਸੂਟਾਂ ਦੇ ਆਰਡਰ ਆਏ ਨੇ ਆਪਾਂ ਨੂੰ ਉਹ ਵਾਲੇ। ਮੈਂ ਤੁਹਾਨੂੰ ਬਲੌਗ ਦੇ ਲਾਸਟ ਤੇ ਤੁਸੀਂ ਇਹ ਵਾਲੀ ਕਲਿੱਪ ਜ਼ਰੂਰ ਦੇਖਿਓ। ਚਲੋ ਜੀ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ।